ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਸੂਲਪੁਰ ਨਹਿਰਾਂ ਖੜੇ ਆ, ਓਨਰ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਘਰ ਆਏ ਆ। ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆਪਾਂ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅਲਾਦੀਨਪੁਰ ਪਿੰਡ ਬਿਲਕੁਲ ਲਾਗੇ, ਦੁਗਲਵਾਲਾ ਪਿੰਡ ਥੋੜੀ ਦੂਰੀ ਤੇ ਆ, ਸਿਰੋਂ ਦੀ ਥੋੜੀ ਦੂਰੀ ਆ ਤੇ ਤਰਨ ਤਾਰਨ ਦੇ ਬਿਲਕੁਲ ਨਜ਼ਦੀਕ ਨਾਲ ਹੀ ਲੱਗ ਜਾਂਦਾ ਪਿੰਡ ਰਸੂਲਪੁਰ ਨਹਿਰਾਂ। ਤਰੀਕ ਅੱਜ 6 ਜਨਵਰੀ ਤੇ ਸਮਾਂ ਦੋਸਤੋ ਵੀਡੀਓ ਬਣਾ ਰਹੇ ਆਪਾਂ ਕੋਈ 2 ਵਜੇ ਦਾ ਸਮਾਂ ਹੈ ਦੁਪਹਿਰ ਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ 4 ਦਿਖਾਉਣੇ ਆ। ਦੋ ਬਿਲਕੁਲ ਸੱਜਰ ਪਸ਼ੂ ਆ, ਨਾਲ ਬੱਚੇ ਆ ਜਿਨ੍ਹਾਂ ਦੇ ਪ੍ਰੋਪਰ ਤੁਹਾਨੂੰ ਦਿਖਾ ਦਿਆਂਗੇ, ਤੇ ਦੋ ਵਹਿੜਾਂ ਬਗੈਰ ਬੱਚੇ ਤੋਂ ਆ। ਸੋ ਇੱਕ ਵਹਿੜ ਦੇ ਥੱਲੇ ਤਕਰੀਬਨ ਕੋਈ 15 ਕੁ ਲੀਟਰ ਦੁੱਧ ਆ, ਪਰ ਪੜਤਾ ਪੁੜਤਾ ਬੜਾ ਜਾਇਜ਼ ਆ, ਬਿਲਕੁਲ ਛੋਟੇ ਜਿਹੇ ਮੁੱਲ ਦੇ ਵਿੱਚ ਤੁਹਾਨੂੰ ਵਹਿੜ ਮਿਲ ਜੂਗੀ। ਤੇ 15 ਕਿਲੋ ਦੁੱਧ ਮੇਰਾ ਭਰਾ ਇੱਥੇ ਆਪਦਾ ਦੋ ਟਾਈਮ ਕੋਈ ਚਾਰ ਟਾਈਮ ਚੋ ਕੇ ਤਸੱਲੀ ਕਰ ਲੇ। ਤੇ ਇੱਕ 10 ਕੁ ਲੀਟਰ ਤੇ ਚੱਲਣ ਡਈ ਆ ਸਟਾਰਟਿੰਗ ਤੋਂ, ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ। ਸੋ ਚੰਗੀ ਝੋਟੀ ਆ, ਚੰਗੀ ਮੱਝ ਆ, ਸੱਜਰ ਤਾਜੀ ਸੂਈ ਆ। ਬਾਕੀ ਪੂਰੀ ਡਿਟੇਲ ਆਪਾਂ ਨਿਸ਼ਾਨ ਤੋਂ ਲੈ ਲੈਂਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ। ਨਿਸ਼ਾਨ, ਕਿਵੇਂ?
ਵਧੀਆ ਵਧੀਆ, ਕਿਰਪਾ ਬਾਬੇ ਦੀ ਵੀਰ ਜੀ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਅੱਛਾ ਨਿਸ਼ਾਨ ਵੀਰੇ, ਜਿੱਦਾਂ ਇੱਕ ਆਪਾਂ ਸ਼ਾਰਟ ਦੇ ਵਿੱਚ ਦੱਸਿਆ, ਚਾਰ ਐਨੀਮਲ ਆ, ਦੋ ਦੇ ਨਾਲ ਬੱਚੇ, ਦੋ ਬਗੈਰ ਬੱਚੇ ਤੋਂ।
ਹਾਂਜੀ, ਦੋ ਬਗੈਰ ਬੱਚੇ ਤੇ ਦੋ ਹੀ ਸੱਜਰ ਸੂਈਆਂ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਐਨ ਚਵਾਈ ਚਬੂਈ ਦੇ ਸਾਫ ਸੁਥਰੇ ਪਸ਼ੂ।
ਚੰਗੀ ਚੰਗੀ ਵੀਰ ਜੀ, ਇੱਕ ਨੰਬਰ ਆ।
ਠੀਕ ਆ।
ਹਾਂ।
ਇੱਕ ਨਿਸ਼ਾਨ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸੇ ਮੈਂਹ ਤੋਂ ਕਰਾਂਗੇ।
ਇਹ ਝੋਟੀ ਵੀਰ ਜੀ ਦੂਜਾ ਸੂਆ ਵਾ ਤੇ 6 ਦੰਦ ਮੂੰਹ ਆ।
ਠੀਕ ਆ।
ਹਾਂਜੀ, ਤੇ 4 ਦਿਨ ਹੋਏ ਸੂਈ ਨੂੰ ਵੀਰ ਜੀ, ਆ ਕੱਟੀ ਮਗਰ।
ਠੀਕ ਆ ਜੀ। ਸੂਆ ਦੂਜਾ, ਮੂੰਹੋਂ ਦੰਦੀ ਕਿਵੇਂ?
6 ਦੰਦ ਆ ਵੀਰ ਜੀ।
ਛਿੱਗੀ ਆ।
ਹਾਂਜੀ।
ਕੰਨੀਆਂ ਖਲੋਤੀਆਂ ਕਿ ਚੱਕੀਆਂ?
ਨਹੀਂ ਨਹੀਂ, ਉਹ ਨਹੀਂ ਚੁੱਕਿਆ।
ਠੀਕ ਆ।
ਹਾਂ, ਮਗਰ ਕੱਟੀ ਵੀਰ ਜੀ।
ਮਗਰ ਕੀ ਆ? ਲਓ ਜੀ, ਮਗਰ ਕੱਟੀ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
4 ਦਿਨ ਹੋਏ ਵੀਰ ਜੀ ਸੂਈ ਨੂੰ।
4 ਦਿਨ ਹੋ ਗਏ ਆ।
ਹਾਂ
ਬੌਲਾ ਕੱਚਾ ਦੁੱਧ ਹੀ ਹੋਊਗਾ, ਕਿੰਨਾ ਕਾ?
ਵੀਰ ਜੀ, ਦਹੋਂ ਬਾਹਰ ਆ 10 ਕਿਲੋ ਤੇ ਜਿੱਦਾਂ ਮਰਜ਼ੀ ਸੌਦਾ ਕਰ ਲੈ ਵੀਰ ਭਰਾ ਮੇਰਾ।
10 ਕਿਲੋ ਤੋਂ ਆ ਨੈਟ ਜਿਹੜਾ ਚਲਾਉਣ ਵਾਲਾ।
ਹਾਂਜੀ। ਨਿੱਗਰ ਨਿੱਗਰ ਵੀਰ ਜੀ, 11 ਕਿਲੋ ਹੀ ਹੋਊਗਾ, ਆਪਾਂ ਗੱਲ ਉਹ ਕਰਦੇ ਨੇ ਜਿੰਨਾ ਚ ਹੋਣਾ ਵੀਰ ਜੀ।
ਠੀਕ ਆ। ਇੱਕ ਵਾਰ ਦੋਸਤੋ ਪੂਰਾ ਬਾਡੀ ਸਟਰਕਚਰ ਮੈਂ ਤੁਹਾਨੂੰ ਦਿਖਾ ਦਿੰਦਾ ਖੋਲਣ ਤੋਂ ਪਹਿਲਾਂ।
ਹਾਂ,
ਮੂੰਹ ਮੱਥੇ ਦੀ ਤੁਸੀਂ ਵੇਖੋ, ਸਿਰੋਂ ਵੀ ਤੁਸੀਂ ਵੇਖ ਸਕਦੇ ਜੇ, ਬਿਲਕੁਲ ਗੋਲ ਸਿੰਗ ਆ, ਛੋਟਾ ਸਿੰਗ ਆ। ਠੀਕ ਆ। ਇਧਰਲੇ ਪਾਸਿਓਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ, ਬਿਲਕੁਲ ਪਤਲੇ ਪੂਨੀਆਂ ਵਰਗੇ ਥਣ ਤੇ 10 ਕਿਲੋ ਜਿਹੜਾ ਬਿਲਕੁਲ ਨਿੱਗਰ ਦੁੱਧ ਠੰਡਾ ਕਰਕੇ ਉਹਦੀ ਆਪਾਂ ਗੱਲ ਕਰਦੇ ਪਏ ਆ ਵੀ 10 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਬਿਲਕੁਲ ਹੁਣ ਹਾਜ਼ਰ।
ਬਾਕੀ ਸਫਾਈ ਸਫੂਈ ਪੂਰੀ ਆ। ਹਾਂ, ਬਾਕੀ ਸਫਾਈ ਸਫੂਈ ਪੂਰੀ, ਪੱਧਰ ਲੇਵਾ ਵਾ।
ਹਾਂ
5 ਵਜੇ ਦੀ ਚਵਾਈ ਕੀਤੀ ਆ।
ਹਾਂ, ਬਾਕੀ ਲੇਵਾ ਲੂਆ ਬਹੁਤ ਜ਼ਿਆਦਾ ਸਾਫ ਆ।
ਹਾਂਜੀ ਹਾਂਜੀ ਵੀਰ ਜੀ, ਸ਼ਾਮਾਂ ਨੂੰ ਜਦੋਂ 5 ਵਜੇ ਇੱਥੋਂ ਤੱਕ ਤਾਰ ਭਰ ਜਾਂਦੀ ਆ।
ਹਾਂ, ਲਓ ਵੀ ਦੋਸਤੋ, ਇੱਕ ਵਾਰ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ।
ਹਾਂਜੀ,
ਵੈਸੇ ਸਮਾਂ 2 ਵਜੇ ਦਾ ਹੈ ਦੁਪਹਿਰ ਦਾ, ਤੇ ਸ਼ਾਮਾਂ ਨੂੰ ਜਦੋਂ ਬਣਦੀ ਥਣਦੀ ਆ ਉਦੋਂ ਥੋੜੀ ਜਿਹੀ ਦਿੱਖ ਹੋਰ ਹੋ ਜਾਂਦੀ ਹੈ।
ਆ ਜਾ।
ਠੀਕ ਆ। ਤੇ ਸਕਿਨ ਤੁਸੀਂ ਵੇਖ ਸਕਦੇ ਜੇ, ਬਿਲਕੁਲ ਪਤਲੇ ਪਿੰਡ ਦੀ ਹੈ, ਕਾਗਜ਼ ਵਰਗੀ ਬਿਲਕੁਲ ਸਕਿਨ ਪਤਲੀ ਹੈ ਕਰਮਾਂ ਵਾਲੀ ਦੀ। ਬਾਕੀ ਗੈਪ ਗੂਪ ਆਪਸੀ ਥਣਾਂ ਦਾ ਬਹੁਤ ਵਧੀਆ, ਚੰਗੀ ਸੋਹਣੀ ਸਪੇਸ ਵੰਡ ਦੇ ਉੱਪਰ ਥਣ ਲੱਗਾ।
ਬਾਕੀ ਹੈਗੀ ਜੈਡ ਬਲੈਕ, ਮਾੜੀ ਪੂਛ ਚਿੱਟੀ ਆ, ਕੱਟੀ ਦੇ ਵੀ ਇਦਾਂ ਹੀ ਆ, ਮਗਰ ਵੀ ਕੱਟੀ ਆ ਨਾ।
ਹਾਂ ਹਾਂ, ਤੇ ਚਵਾਈ ਪੋਲੀ ਹੈ।
ਹਾਂ, ਪੋਲੀ ਪੋਲੀ ਵੀਰ ਜੀ, ਆ ਰੂੰ ਵਰਗੀ।
ਲਓ ਜੀ, ਚਵਾਈ ਦੀ ਪੋਲੀ ਹੈ। ਠੀਕ ਆ ਜੀ। ਬਾਕੀ ਜਿਹੜੇ ਮੇਰੇ ਭਰਾ ਨੇ ਘਰੇ ਸਾਂਭਣੀ ਆ, ਘਰੇਲੂ ਕੋਈ ਵੀਰ ਖਰੀਦਣ ਦਾ ਚਾਹਵਾਨ ਆ, ਤੁਸੀਂ ਝੋਟੀ ਖਰੀਦ ਸਕਦੇ ਜੇ, ਨਵੀਂ ਝੋਟੀ ਆ, ਕੋਈ 2 ਸੂਬੇ ਗਾਂ ਪਿਆਉਣ ਵਾਲੀ ਆ, ਕੋਈ 4 ਸੂਬੇ, ਠੀਕ ਆ ਜੀ। ਤੇ ਜਿੱਦਾਂ ਮਰਜ਼ੀ ਮੇਰਾ ਭਰਾ ਆਪਦੀ ਤੁਸੀਂ ਇੱਥੇ ਆਣ ਕੇ ਤਸੱਲੀ ਕਰੋ, ਚੋਕੇ ਕਰੋ, ਠੀਕ ਆ। ਬਾਕੀ ਬਿਲਕੁਲ ਸਾਫ ਸੁਥਰਾ ਲੇਵਾ, ਕੋਈ ਕੱਜ ਨਹੀਂ ਹੈਗਾ ਕਰਮਾਲੀ ਦੇ ਵਿੱਚ, ਕੋਈ ਬਾਈ ਸ਼ਾਹੀ ਦਾ, ਕੋਈ ਨੱਕਾ ਨੁੱਕੇ ਦਾ, ਠੀਕ ਆ ਜੀ। ਇੱਕ ਸਾਰ ਲੇਵਾ ਤੇ ਮਗਰ ਕੱਟੀ ਆ। ਚਲੋ ਇਹ ਵੀ ਵਾਧੇ ਦਾ ਕੰਮ ਆ ਵੀ ਕੋਈ ਭਰਾ ਕੇ ਸ਼ੌਂਕ ਨਾਲ ਦੋਸਤੋ ਬੱਚਾ ਤਿਆਰ ਕਰ ਲੈਂਦਾ, ਮਗਰ ਕੱਟੀ ਆ, ਠੀਕ ਆ। ਠੀਕ ਆ। ਨਿਸ਼ਾਨ ਵੀਰੇ, ਦੇਣੀ ਕਿੰਨੇ ਦੀ ਆਪਾਂ ਅੱਜ ਝੋਟੀ?
ਇਹ ਨਾ 80 ਨਾ 85, ਇਹ 78,000 ਦੇ ਵਿੱਚ ਹੀ ਦਵਾਂਗੇ।
ਹਾਂ, 78।
ਹਾਂਜੀ, ਦੁੱਧ ਹੋਊ 11 ਕਿਲੋ ਇਸ ਟਾਈਮ ਚੌਂ ਦਿਨਾਂ ਦਾ।
ਹਾਂ
ਆਪਾਂ 10 ਕਿਲੋ ਤੇ ਜਿੱਦਾਂ ਮਰਜ਼ੀ ਸੌਦਾ ਕਰ ਲਏ ਵੀਰ ਜੀ।
ਠੀਕ ਆ ਜੀ, ਠੀਕ ਆ,
ਹਾਂ, ਚਵਾ ਕੇ ਦੇਣਾ, ਭਾਵੇਂ 2 ਡੰਗ ਚੋਲੇ ਭਾਵੇਂ 4 ਡੰਗ ਚੋਲੇ ਵੀਰ ਜੀ, ਤਸੱਲੀ ਕਰਾ ਕੇ ਦਵਾਂਗੇ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਦੁੱਧ ਦੋਸਤੋ ਹੋਵੇ ਨਾ ਹੋਵੇ ਤੇ 10 ਤੋਂ ਪਲੱਸ ਹੀ ਹੈ, ਪਰ 10 ਮੰਨ ਕੇ ਮੇਰਾ ਭਰਾ ਕੋਈ ਸੌਦਾ ਕਰ ਲਿਓ, ਠੀਕ ਆ।
ਕਿਉਂਕਿ ਹਜੇ ਸਾਰੇ 4-5 ਦਿਨ ਸੂਈ ਨੂੰ ਹਜੇ ਤੇ ਦੁੱਧੋਂ ਵਧਣਾ ਵਾ। ਥਾਣ ਥੁਣ ਵੀ ਚੰਗਾ ਸਪੈਸ਼ਲ ਲੱਗਾ ਵੀਰ ਜੀ।
ਹਾਂਜੀ ਹਾਂਜੀ, ਹਾਂ ਆਹ ਦੇਖੋ ਜੀ, ਠੀਕ ਆ। ਸੋ ਬਹੁਤ ਸੋਹਣੀ ਢਿੱਲ ਢੁੱਲ, ਹਵਾਨਾ ਚੱਡਾ ਬਹੁਤ ਸੋਹਣਾ, ਨਾੜਾ ਨੂੜਾ ਉਸੇ ਤਰ੍ਹਾਂ ਬੇਨ ਬੂਨ ਕਾਫੀ ਹਵਾਨੇ ਚੱਡੇ ਦੇ ਉੱਪਰ, ਤੇ ਬਹੁਤ ਸੋਹਣੇ ਪਤਲੇ ਪੂਣੀਆਂ ਵਰਗੇ ਥਣ ਆ। ਤੇ 78,000 ਦੀ ਤੁਹਾਨੂੰ ਇਹ ਮਿਲ ਜੂਗੀ, 78,000 ਦੀ, ਠੀਕ ਆ ਜੀ। ਬਹੁਤ ਪਿਆਰੀ ਝੋਟੀ।
ਆਪਾਂ ਜ਼ਿਆਦਾ ਨਹੀਂ ਤੇ 12-13 ਕਿਲੋ ਦੁੱਧ ਵੀਰ ਜੀ ਨੇ ਅਰਮਾਨ ਨਾਲ ਦੇ ਦੇਣਾ ਵਾ।
ਹਾਂ ਚਲੋ ਇਹਨਾਂ ਦਾ ਕੀ ਜਾਂਦਾ ਕਰਮਾਂ ਵਾਲੀ ਤੋਂ, ਭਾਂਡਾ ਭੁੰਡਾ ਚੰਗਾ ਸੋਹਣਾ।
ਹਾਂਜੀ ਹਾਂਜੀ, ਕਿਉਂਕਿ ਭਰ ਦੇਣਾ, ਝੋਟੀ ਚੰਗੀ ਆ ਨਾ, ਸਾਫ ਸੁਥਰੀ ਆ।
ਹਾਂ ਅੱਗੇ ਨੈਕਸਟ ਨਿਸ਼ਾਨ ਆਪਣੇ ਕੋਲ ਜਿਹੜਾ ਆ ਪਸ਼ੂ ਆ ਗਏ ਵੀਰ, ਆਪਣੇ ਕੋਲ ਵਹਿੜਾਂ ਆ ਗਈਆਂ।
ਹਾਂ, ਇਹਦੇ ਥੱਲੇ ਵੀਰ ਜੀ 13 ਕਿਲੋ ਦੁੱਧ ਹੋਊਗਾ। 20 ਦਿਨਾਂ ਦੀ ਗਾਂ ਬਣੀ ਆ ਤੇ ਸੂਆ ਦੂਜਾ ਵਾ, ਦੂਜਾ ਮੰਨ ਲੈ ਤੀਜਾ ਮੰਨ ਲੈ ਵੀਰ ਭਰਾ ਜਿਹੜਾ।
ਅੱਛਾ, 20 ਦਿਨਾਂ ਦੀ ਬਣੀ ਵੀ ਆ।
ਅੱਜ 20 ਦਿਨਾਂ ਦੀ ਬਣੀ ਵੀ ਆ, 13 ਕਿਲੋ ਵੀਰ ਜੀ।
ਦੁੱਧ ਕਿੰਨਾ? 13 ਕਿਲੋ।
ਹਾਂਜੀ,
ਲਓ ਜੀ 13 ਕਿਲੋ ਦੁੱਧ 20 ਦਿਨਾਂ ਦੀ ਬਣੀ ਸੌਰੀ ਆ, ਤੇ ਸੂਏ ਗਾਂ ਤੀਜੇ ਲਈ ਹੁਣ ਦੂਜਾ ਸੂਆ ਹੋਊਗਾ ਕਿ ਤੀਜਾ ਵੀ?
ਦੂਜਾ ਮੰਨ ਲੈ ਤੀਜਾ ਮੰਨ ਲੈ ਵੀਰ ਜੀ, ਬਾਕੀ ਨਵੀਂ ਨਰੋਈ ਹੈ ਵੈੜ।
ਅੱਛਾ ਠੀਕ ਆ ਜੀ।
ਹਾਂਜੀ,
ਸੋ ਦੁੱਧ 13 ਕਿਲੋ ਦੇ ਥੱਲੇ ਇਸ ਵਕਤ ਹਾਜ਼ਰ ਆ, ਠੀਕ ਆ ਜੀ। ਬਾਕੀ ਕੱਦ ਵੱਡਾ ਇਹਦਾ, ਇਹ ਵੀ ਤੁਹਾਨੂੰ ਆਪਾਂ ਜ਼ਿਕਰ ਕਰ ਦਿੰਨੇ ਆ, ਕੱਦ ਵੱਡਾ ਬੈੜ ਦਾ, ਠੀਕ ਆ ਜੀ। ਆਹ ਦੇਖੋ ਚੁਆਈ ਚੁਈ ਦੀ ਫਿਰ ਸਾਫ਼ ਹੈ ਫਿਰ,
ਤੇ ਸਾਫ ਸੁਥਰੀ ਵੀਰ ਜੀ, ਇੱਕ ਨੰਬਰ ਆ।
ਠੀਕ ਆ ਜੀ।
ਆਰਾ
ਲਓ ਜੀ ਚੋਣ ਚਾਣ ਜਿਹੜੀ ਚੰਗੀ ਆ।
ਬਸ ਬਸ, ਨਾ ਨਾ ਡਰੋ।
ਲਓ ਜੀ ਠੀਕ ਆ। ਤੇ ਬਾਕੀ ਸੂਆ ਮੇਰਾ ਭਰਾ ਦੀ ਸਮਝ ਲਾ, ਦੂਜਾ ਮੰਨ ਲਿਓ, ਤੀਜਾ ਮੰਨ ਲਿਓ, ਅੱਗੇ ਬਣੀ ਸੌਰੀ ਆ, ਠੀਕ ਆ।
ਬਾਕੀ ਆਂਦੀ ਕੁਛ ਨਹੀਂ, ਬਾਕੀ ਠੰਡੀ ਠੁੰਡੀ ਪੂਰੀ ਵੀਰ ਜੀ।
ਠੀਕ ਆ।
ਹਾਂ, ਨਹੀਂ ਨਹੀਂ, ਵੰਗਾ ਨਹੀਂ ਪਾਈਦਾ ਵੀਰ ਜੀ, ਤਿੰਨੇ ਵਹਿੜਾਂ ਬਿਨਾਂ ਵੰਗੇ ਤੋਂ ਚੋਈ ਦੀਆਂ।
ਆ ਵੰਗਰ ਅਸੀਂ ਪਾਉਣੀ ਆਪਦੀ ਮਰਜ਼ੀ ਕਿਸੇ ਦੀ। ਤੇ ਠੀਕ ਆ ਜੀ।
ਹਾਂ,
ਲਓ ਵੀ ਇਹ ਬਗੈਰ ਬੱਚੇ ਤੋਂ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ, ਬਗੈਰ ਬੱਚੇ ਤੋਂ ਆ, ਤੇ 12-13 ਕਿਲੋ ਦੁੱਧ ਦੇ ਥੱਲੇ ਇਸ ਵਕਤ 13 ਕਿਲੋ, ਠੀਕ ਆ।
13 ਕਿਲੋ ਵੀਰ ਜੀ ਨੈਟ ਹੈਗਾ ਵਾ। ਹਾਂਜੀ,
ਤੇ ਇਹ ਨਿਸ਼ਾਨ ਕਿੰਨੇ ਦੀ ਦੇ ਰਹੇ ਆ ਅੱਜ?
ਦੇ ਦਈਏ 35,000 ਦੇ ਜੀ,
35,000 ਦੀ ਮੈਂ ਨਾ ਕਰਕੇ ਲੈਸ ਲੂਸ ਦਈਏ
30 ਦੀ ਦੇ ਦਈਏ ਵੀਰ ਜੀ।
30 ਦੀ, ਠੀਕ ਆ।
ਹਾਂਜੀ, ਹੋਰ ਕਰਦੀ ਮਾਨਤਾਨ 28,000 ਦੀ ਦੇ ਦਾਂਗੇ ਵੀਰ ਜੀ।
ਵੇਖੋ ਤੁਹਾਡੀ ਖੁਸ਼ੀ ਆ, ਠੀਕ ਆ ਭਰਾ।
ਹਾਂਜੀ,
ਲਓ ਵੀ 28,000 ਦੀ ਦੋਸਤੋ ਇਹ ਵਹਿੜ ਤੁਹਾਨੂੰ ਅੱਜ ਮਿਲ ਜੂਗੀ।
ਭਾਵੇਂ 4 ਡੰਗ ਚੋਲੇ ਭਾਵੇਂ 5 ਡੰਗ ਚੋਲੇ, ਜਿੰਨੇ ਡੰਗ ਮਰਜ਼ੀ ਚੋਈ ਜਾ, 13 ਕਿਲੋ ਦੁੱਧ ਬਣਾ ਕੇ ਦੇਵਾਂਗੇ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਹਾਂ, ਆ ਮਾੜਾ ਜਿਹਾ ਢਲਿਆ ਜਿਹਦਾ ਖੁੱਡਾ।
ਠੀਕ ਆ ਜੀ। ਠੀਕ ਆ, ਮਾੜੀ ਛਾਪ ਜੀ ਢਲੀ ਹੈ।
ਹਾਂਜੀ।
ਠੀਕ ਆ। ਲਓ ਵੀ ਕੱਦ ਕਾਠ ਵੱਡਾ ਦੋਸਤੋ, ਬਾਕੀ ਦੁੱਧ ਅਕੋਰਡਿੰਗ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ। ਬਣੀ ਸੌਰੀ ਵੀ ਆ, ਵਜਨ ਵਟਾ ਪੂਰਾ ਬੈਠਦਾ, ਕੱਦ ਵੱਡਾ, 13 ਕਿਲੋ ਨੈਟ ਦੁੱਧ ਦਾ। ਥਣ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਮੱਝਾਂ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ, ਠੀਕ ਹੈ।
ਐ ਚੰਗੀ ਆ ਥੋੜੀ ਜਿਹੀ ਹੁਣ ਤੁਹਾਡਾ ਕਰਕੇ ਗਾਂਹ ਹੁੰਦੇ ਡਰਦੀ, ਉਦਾਂ ਨਹੀਂ ਆਂਦੀ ਨਹੀਂ ਕੁਛ ਵੀ।
ਹਾਂ, ਨਹੀਂ ਕੋਈ ਲੱਤ ਛੜ ਵਾਲੀ ਨਹੀਂ ਹੈਗੀ।
ਹਾਂਜੀ,
ਚੱਲ ਇੰਨਾ ਆ ਵੀ ਚਲੋ ਭੈਣਾਂ ਭੂਣਾਂ ਨੇ ਚਵਾਈ ਕਰਨੀ ਹੁੰਦੀ ਆ ਤੇ ਆਂਦੀ ਕੁਛ ਨਹੀਂ ਗੀ, ਠੀਕ ਆ ਜੀ। ਪਲੀ ਪਲੀਤੀ ਪੂਰੀ ਆ। ਇੱਕ ਨੈਕਸਟ ਆਪਣੇ ਕੋਲ ਨਿਸ਼ਾਨ ਜਿਹੜੀ ਆਹ ਵੈੜ ਖੜੀ।
ਇਹ ਦੂਜਾ ਸੂਆ ਸੂਈ ਵੀਰ ਜੀ, 15 ਦਿਨਾਂ ਦੀ, ਵੱਛਾ ਮਗਰ ਆ ਤੇ 15 ਕਿਲੋ ਦੁੱਧ ਇਸ ਲਿਆ ਰਿਹਾ।
ਹਾਂਜੀ, ਸੂਆ ਤੀਜਾ, ਦੂਜਾ ਸੂਆ, 15 ਦਿਨਾਂ ਦੀ ਆ, ਮਗਰ ਬੱਚਾ।
ਸੂਆ ਦੂਜਾ ਵੀਰ ਜੀ। ਹਾਂਜੀ ਹਾਂਜੀ, ਵੱਛਾ ਵੱਛਾ ਵੀਰ ਜੀ ਆ।
ਲਓ ਜੀ ਮਗਰ ਬੱਚਾ, 15 ਦਿਨਾਂ ਦੀ ਸੂਈ ਆ। ਆਹ ਕਰੋ ਚੈੱਕ, ਦੂਜਾ ਸੂਆ ਆ, ਬਲੈਕ ਰੰਗ ਦਾ ਬੱਚਾ ਜਿਹੜਾ ਇਸੇ ਵੈੜ ਦਾ ਹੈ। ਤੇ ਸਾਹੀਵਾਲ ਤੇ ਕੋਈ ਰਾਠੀ ਦਾ ਵਿੱਚ ਕ੍ਰੋਸ ਮੰਨ ਲਓ, ਠੀਕ ਆ ਜੀ।
ਸ਼ਾਹੀ ਤੇ ਰਾਠੀ ਦਾ ਕ੍ਰੋਸ ਜਿਹਾ ਵੀਰ ਜੀ।
ਤੇ ਦੁੱਧ 15 ਕਿਲੋ ਨਾ।
15 ਕਿਲੋ ਨੈਟ ਵੀਰ ਜੀ, ਮਿੰਤੀ ਵਾਲਾ ਦੁੱਧ।
ਲਓ ਜੀ 15 ਕਿਲੋ ਦੁੱਧ ਆ। ਬਾਕੀ ਜਿਹੜੇ ਮੇਰੇ ਭਰਾ ਚਾਹੁੰਦੇ ਆ ਵੀ ਕੋਈ ਦੇਸੀ ਵੈੜ ਖਰੀਦਣੀ ਆ, ਕ੍ਰੋਸ ਅੰਗ ਦੇ ਵਿੱਚ ਹੋਵੇ, ਗਾਂ ਗਰਮੀ ਦੇ ਵਿੱਚ ਵੀ ਕਰਮ ਵਾਲੀ, ਕੋਈ ਧੁੱਪੇ ਛਾਵੇਂ ਦਾ ਕੋਈ ਪਰਵਾਹ ਨਹੀਂ ਹੈਗੀ ਇਹਨਾਂ ਨੂੰ।
ਤੇ 6-0 ਇਹਦੀ ਵੀਰ ਜੀ ਫੈਟ ਆਉਂਦੀ ਜੋ।
ਆ ਮੱਝਾਂ ਨੂੰ ਵੀ ਕੱਟ ਜਾਂਦੀ ਫੈਟ ਤੇ, ਚੰਗੀ ਆ।
ਹਾਂਜੀ,
ਆਹ ਦੇਖੋ ਜੀ, ਸੋ ਰੰਗ ਬਲੈਕ ਆ, ਬਾਕੀ ਹਵਾਨੇ ਚੱਡੇ ਤੇ ਜਿਹੜੇ ਦੋਸਤੋ ਵਾਈਟ ਡੱਬ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਵੈਸੇ ਰੰਗ ਉੱਪਰੋਂ ਜਿਹੜਾ ਪਿੰਡੇ ਪੁੰਡੇ ਦੀ ਪੂਰੀ ਗੱਲ ਕਰੀਏ ਸਾਰਾ ਬਲੈਕ ਰੰਗ ਆ। ਹਾਂ, ਥੋੜਾ ਜਿਹਾ ਨਿਸ਼ਾਨ ਹੈ ਮਾੜਾ ਹੈ ਨੂੰ ਤੋਰ ਲਈ ਗਾਂ ਨੂੰ। ਆ ਲੈ, ਆਹ ਦੇਖੋ ਜੀ। ਸੋ 15 ਕਿਲੋ ਦੁੱਧ ਤੇ 15 ਕੁ ਦਿਨ ਹੋਏ ਜਿਹੜੇ ਦੋਸਤੋ ਨੂੰ ਸੂਈ ਨੂੰ, ਠੀਕ ਆ।
ਬਾਕੀ ਥਣ ਥੋੜੇ ਪੂਰਾ ਵਿਥਾ ਵਿਰਲਾ ਤੇ ਲੱਗਾ, ਪੂਰਾ ਸਪੈਸ਼ਲ ਲੱਗਾ।
ਆ ਰੋਕਿਆ ਜੇ ਮਾੜਾ ਨਿਸ਼ਾਨ ਵੀਰੇ। ਆ ਲੈ,
ਬਸ
ਆ ਲਓ ਜੀ। ਚਵਾਈ ਚੁਈ ਦੀ ਚੰਗੀ ਵੀਰ ਸਾਫ ਆ, ਵੰਗਾ ਵੁੰਗਾ ਪਾ ਲੈਂਦੇ ਆ।
ਚੰਗੀ ਚੰਗੀ ਇੱਕ ਨੰਬਰ ਵੀਰ ਜੀ। ਨਹੀਂ, ਬਿਨਾਂ ਵੰਗੇ ਤੋਂ ਵੀਰ ਜੀ ਚੋਈਦੀ ਆ।
ਠੀਕ ਆ ਜੀ। ਲਓ ਦੋਸਤੋ ਬਿਨਾਂ ਵੰਗੇ ਬਿਨਾਂ ਜੂਟ ਰੱਸੀ ਤੋਂ ਜਿਹੜੀ ਵੀਰਾਂ ਦਾ ਵੀ ਚਵਾਈ ਕਰਦੇ ਆ। ਬਾਕੀ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ। ਜਦੋਂ ਕੋਈ ਕ੍ਰੋਸ ਅੰਗ ਆ ਜਾਂਦਾ ਸਾਹੀਵਾਲ ਤੇ ਕੋਈ ਰਾਠੀ ਦੀ ਗੱਲ ਕਰ ਲਈਏ, ਪਸ਼ੂ ਵੈਸੇ ਵੀ ਜਿਹੜੇ ਪੂਰੇ ਨਿੱਗਰ ਹੁੰਦੇ ਆ ਬਣਤਰ ਬੁੰਤਰ ਦੇ ਵੀ। ਆਹ ਦੇਖੋ ਜੀ,
ਨਾ ਡਰ, ਕੁਛ ਨਹੀਂ ਆਂਦੇ ਤੈਨੂੰ। ਆ ਬੱਚਾ ਛੱਡ ਕੇ ਮੈਂ ਧਾਰਾਂ ਮਰਾ ਦਿੰਦੇ ਆ,
ਆ ਬੱਚਾ ਲਾ ਲਓ, ਕੋਈ ਨਹੀਂ, ਬੱਚਾ ਲਾ ਕੇ ਨਾਲ ਦੀ ਨਾਲ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਵੀ ਕਈ ਵੀਰਾਂ ਦੇ ਮਨ 'ਚ ਕੋਈ ਡਾਊਟ ਨਾ ਹੋਵੇ ਵੀ ਪਸ਼ੂ ਚਲੋ ਕੋਈ ਗਰਮ ਸਰਦ ਨਾ ਹੋਵੇ।
ਕਿਉਂਕਿ ਥੋੜੇ ਜਿਹਾ ਕੀ ਨਾ ਡਰਦੇ ਆ ਨਾ ਉਪਰਾ ਬੰਦਾ ਕਰਕੇ, ਉਦਾਂ ਨਹੀਂ ਆਂਦੀ ਕੁਛ ਵੀ।
ਆਹਾ ਹਾ ਹਾ, ਨਹੀਂ ਹੋ ਥੋੜਾ ਜਿਹਾ
ਡੈਡੀ ਉਹ ਕੱਪ ਦੇ ਦੀ ਉੱਥੋਂ ਬਣਾ ਜਾਂ ਬਾਲਟੀ।
ਫੈਟ ਫੁੱਟ ਦਾ ਨਿਸ਼ਾਨ ਵੀਰੇ, ਜਿਵੇਂ ਤੁਸੀਂ ਦੁੱਧ ਆਪਣਾ ਡੇਅਰੀ ਤੇ ਤੁਹਾਡਾ ਰੋਜ਼ ਦਾ ਦੁੱਧ ਵੀ ਜਾਂਦਾ ਵੀ 6-0 ਫੈਟ ਆ।
6-0 ਵੀਰ ਜੀ, 6-0 ਫੈਟ ਆਉਂਦੀ। ਹਾਂਜੀ ਹਾਂਜੀ ਹਾਂਜੀ, 6-0 ਫੈਟ ਆਉਂਦੀ ਆ।
ਠੀਕ ਹੈ ਜੀ।
ਲਿਆ ਦੇ।
ਕੋਈ ਸ਼ੋਰ ਕਰਨਾ ਚਾਹੁੰਦਾ ਵੀਰ ਆਪਦੀ ਕਰ ਸਕਦਾ ਫੈਟ ਕਢਾ ਕੇ ਵੀ, ਠੀਕ ਹੈ ਜੀ।
ਹਾਂਜੀ,
ਬਾਕੀ ਮੁੱਲ ਜਿਹੜਾ ਦੋਸਤੋ ਬੜਾ ਵਾਜਬ ਤੇ ਜਾਇਜ਼ ਰਹੂਗਾ ਤੇ ਚਾਹਵਾਨ ਵੀਰ ਸੌਦਾ ਤੁਸੀਂ ਕਰਨਾ, ਠੀਕ ਆ ਜੀ। ਜਿਵੇਂ ਵੀ ਕਿਸੇ ਭਰਾ ਦੇ ਸਮਝ ਆਉਂਦਾ ਪਸ਼ੂ, ਤੁਸੀਂ ਆਪਦਾ ਤਾਲਮੇਲ ਜਿੱਥੇ ਵੀ ਪੈਂਦਾ ਬਿਠਾ ਲਿਓ। ਇੱਧਰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਆਪਾਂ ਤੁਹਾਨੂੰ ਤਸੱਲੀ ਜ਼ਰੂਰ ਕਰਾਵਾਂਗੇ, ਠੀਕ ਆ।
ਬਾਕੀ ਜਦੋਂ ਕੋਈ ਓਪਰਾ ਬੰਦਾ ਥੋੜਾ ਜਿਹਾ ਨੇੜੇ ਜਾਂਦਾ, ਉਦੋਂ ਪਸ਼ੂ ਨੂੰ ਥੋੜਾ ਹੁੰਦਾ, ਠੀਕ ਹੈ ਜੀ, ਖਰੇ ਕਿਉਂ ਕਿਵੇਂ ਨਾਲ ਕੋਰੇ ਤੁਰਿਆ ਆਉਂਦਾ, ਹੋਰ ਗੱਲ ਕੋਈ ਨਹੀਂ ਗੀ। ਬਗੈਰ ਕਿਸੇ ਵੰਗੇ ਰੱਸੀ ਤੋਂ, ਠੀਕ ਆ ਜੀ, ਉਹ ਤੁਹਾਡੀ ਖੁਸ਼ੀ ਆ ਵੀ ਅੱਗੇ ਵੰਗਾ ਰੱਸੀ ਕੋਈ ਕਿਸੇ ਭਰਾ ਨੇ ਪਾਉਣਾ ਲਾਉਣਾ, ਤੁਹਾਡੀ ਇੱਛਾ ਹੈ ਕਿਸੇ ਵੀਰ ਦੀ, ਠੀਕ ਆ।
ਆਹ ਵਿਖਾ ਦੋ, ਥਣ ਪੂਰਾ ਕੱਢ ਦਿੰਦੀ ਲੱਗ।
ਆ ਲਓ ਜੀ, ਆਹ ਦੇਖੋ ਜੀ, ਠੀਕ ਆ। ਇਹ ਅਗਲੇ ਥਣਾਂ ਦੀ ਚੁਆਈ ਵੇਖੋ ਜੀ, ਉਂਗਲ ਜਿੱਡੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਆਹ ਕਰੋ ਚੈੱਕ ਜੀ, ਆਹ ਮਗਰਲੇ ਥਣ ਦੇਖੋ ਜੀ।
ਕਿਆ ਨਾ ਗਾਂ ਚੱਲੀ।
ਕੋਈ ਨਹੀਂ, ਕੋਈ ਨਹੀਂ ਬਾਈ, ਤੁਸੀਂ ਵੇਖੋ ਇਧਰ ਆ, ਠੀਕ ਹੈ ਜੀ। ਹਾਂ, ਨਹੀਂ ਕੋਈ ਗੱਲ ਨਹੀਂ, ਉਹ ਕਈ ਵਾਰ ਵੈਸੇ ਪਸ਼ੂ ਓਪਰੇ ਬੰਦੇ ਤੋਂ ਮਾੜਾ ਮੋਟਾ ਡਰਦੇ ਡੁੱਕਰਦੇ ਆ, ਹੋਰ ਗੱਲ ਕੋਈ ਨਹੀਂ ਗੀ।
ਆਂਦੀ ਕੁਛ ਨਹੀਂ ਵੀਰ ਜੀ, ਜਿੱਦਾਂ ਮਰਜ਼ੀ ਚੋਈ ਜਾਓ।
ਆਂਦੀ ਕੁਛ ਨਹੀਂ ਗੀ ਵੈਸੇ। ਠੀਕ ਹੈ ਨਿਸ਼ਾਨ, ਠੀਕ ਆ।
ਹਾਂ।
ਲਓ ਜੀ ਦੋਸਤੋ, ਇਹ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈਆਂ ਨੇ, ਠੀਕ ਹੈ ਜੀ।
ਉਹ ਵੇਲੋ ਥਣ ਵੀ ਪੂਰਾ ਮੋਟਾ ਕਰਤਾ, ਯਾਨੀ ਕੋਈ ਛੋਟਾ ਪਤਲਾ ਨਹੀਂ ਕੋਈ ਕਹਿ ਸਕਦਾ।
ਹਾਂ, ਮੈਂ ਜਿੱਡਾ ਥਣ ਹੈ ਓਡੀ ਮੋਟੀ ਧਾਰ ਆ, ਗੱਲ ਕਾਹਦੀ ਆ।
ਹਾਂਜੀ ਹਾਂਜੀ।
ਨਿਸ਼ਾਨ, ਕੀ ਮੁੱਲ ਵਾਲੀ?
ਇਹਨਾਂ 40 ਨਾ 45, ਇਹ 38,000 ਦੀ ਹਾਂ ਨਾ ਦਵਾਂਗੇ, ਭਾਵੇਂ ਮੇਰੇ ਵੱਲੋਂ ਚਾਰ ਡੰਗ ਚੋਲੇ। ਦੁੱਧ ਇਸ ਟਾਈਮ ਹੈਗਾ 15 ਕਿਲੋ ਵੀਰ ਜੀ।
ਹਾਂ, ਠੀਕ ਆ।
ਹਾਂਜੀ। ਹਾਂ, ਕਿਉਂਕਿ ਆਪਾਂ ਪਹਿਲਾਂ ਹੀ ਮੁੱਲ ਜਾਇਜ਼ ਕੀਤਾ, ਵੀਰ ਭਰਾ ਕੋਈ ਜ਼ਿਆਦਾ ਨਾ ਬਾਹਲਾ ਆਖੇ ਤੇ 2-400 ਛੋਟ ਛੱਪਾ ਕਰਦਾ ਜਰੂਰ ਮੌਕੇ ਤੇ।
ਲਓ ਦੋਸਤੋ, ਲਓ ਵੀ ਇਹ ਦੋਸਤੋ 38,000 ਦੀ ਅੱਜ ਮਿਲ ਜੂਗੀ, ਠੀਕ ਆ ਜੀ। ਕੋਈ 40 45 45 ਨਹੀਂਗਾ, 38,000 ਦੀ ਮਿਲ ਜੂਗੀ ਤੁਹਾਨੂੰ ਅੱਜ। ਮਗਰ ਵੱਛਾ, ਕੋਈ 5 5 7 7 ਧਾਰਾਂ ਮਾਰ ਕੇ, 10 10 ਧਾਰਾਂ ਮਾਰ ਕੇ ਤਸੱਲੀ ਕਰਾਤੀ ਆ। ਤੇ ਜਿੱਦਾਂ ਮਰਜ਼ੀ ਮੇਰਾ ਭਰਾ ਚੋਵੋ, ਆਣ ਕੇ ਤਸੱਲੀਆਂ ਕਰੋ। ਇੱਕ ਵੱਛੀ ਤੁਹਾਨੂੰ ਇੱਧਰ ਦਿਖਾਉਣੇ ਆ, ਬਿਲਕੁਲ ਵਾਈਟ ਰੰਗ ਦੇ ਵਿੱਚ ਆ, ਡੱਬੀ ਆ, ਵਿੱਚ ਡਾਟ ਆ ਵਾਈਟ ਦੇ ਵਿੱਚ। ਪੂਰੀ ਡਿਟੇਲ ਆਪਾਂ ਨਿਸ਼ਾਨ ਤੋਂ ਲੈ ਲੈਂਦੇ ਆ। ਨਿਸ਼ਾਨ ਬਗੈਰ ਬੱਚੇ ਤੋਂ ਵੀ, ਤੇ ਕੀ ਵੱਛੀ ਦਾ ਰਿਕਾਰਡ ਡਿਟੇਲ
ਬਗੈਰ ਬੱਚੇ ਦੇ ਵੀਰ ਜੀ। ਇਹਨੂੰ ਆਪਾਂ ਟੀਕਾ ਆਪਣੇ ਘਰ ਹੀ ਭਰਾਇਆ ਪਰਸੋਂ ਵੀਰ ਜੀ, ਤੇ ਹਾਂਜੀ ਬਣ ਗਈ, ਬਣ ਗਈ ਵੀਰ ਜੀ।
ਬਣੀ ਆ ਕਿ ਨਵੇਂ ਦੁੱਧ ਵਾਲੀ ਆ? ਤੇ ਹੁਣ ਇਸ ਵਕਤ ਕਿੰਨਾ ਕੁ ਦੁੱਧ?
10 ਕਿਲੋ ਦੁੱਧ ਹੈ ਵੀਰ ਜੀ ਤੇ ਦੂਜਾ ਹੀ ਸੂਆ ਵਾ।
ਦੂਸਰਾ ਸੂਆ।
ਹਾਂਜੀ
ਅੱਗੇ ਫਿਰ ਜੇਕਰ ਨਿਕਲ ਆਉਂਦੀ ਗਾਉਣ ਵਾਲੇ ਸਮੇਂ ਤੀਜਾ ਸੂਆ ਹੋਊਗਾ।
ਹਾਂਜੀ, ਤੀਜਾ ਸੂਆ ਹੋਊਗੀ।
ਲਓ ਵੀ ਇਹ ਦੂਜੇ ਸੂਏ ਦੇ ਵਿੱਚ ਹੁਣ ਚੱਲ ਰਹੀ ਹੈ ਦੋਸਤੋ, 10 ਕਿਲੋ ਦੁੱਧ ਆ। ਕਾਫੀ ਵੀਰ ਸ਼ੌਂਕ ਹੁੰਦਾ ਕਈਆਂ ਵੀਰਾਂ ਨੂੰ, ਜਾਂ ਕਿਸੇ ਵੀਰ ਦਾ ਵਿੱਚ ਵਿਚਾਰੇ ਸੰਨ ਹੁੰਦਾ ਵੀ ਪਸ਼ੂ ਸੂਣ ਸਵਾਉਣ ਵਾਲੇ ਹੁੰਦੇ ਆ, ਤੇ ਕੋਈ ਮਹੀਨਾ 2 ਮਹੀਨੇ ਪਏ ਕਈਆਂ ਦੇ ਪਸ਼ੂਆਂ ਸੂਣ 'ਚ, ਥੋੜੇ ਪੈਸੇ ਖਰਚ ਕਰਨੇ ਆ, ਜਾਂ ਵੈਸੇ ਵੀ ਨਾਰਮਲੀ ਕਿਸੇ ਨੇ ਪਸ਼ੂ ਰੱਖਣਾ ਤੇ ਥੋੜਾ ਭਾਅ ਪੜਤਾ ਕਿਸੇ ਵੀਰ ਦਾ, ਠੀਕ ਆ ਜੀ, ਇੱਕ ਮਾਰਜਨ ਹੁੰਦਾ ਵੀ ਇੰਨੇ ਕੁ ਖਰਚਣੇ ਆ, ਉਸ ਅਕੋਰਡਿੰਗ ਇਹ 10 ਕਿਲੋ ਦੁੱਧ ਤੇ ਚੱਲਣ ਰਹੀ ਆ। ਵੱਛੀ ਸੋਹਣੀ ਆ ਮੈਨੂੰ ਲੱਗਦਾ ਨਿਸ਼ਾਨ।
ਸੋਹਣੀ ਵੱਛੀ ਵੀਰ ਜੀ, ਬੂਥੀ ਬਾਥੀ ਚੰਗੀ, ਨਿੱਕੇ ਕੰਨ ਦੇ ਵਿੱਚ ਆਏ।
ਹਾਂ, ਅੱਗੇ ਕੋਈ,
ਬਾਕੀ ਨਸਲ ਬਰੀਡ ਆਪੇ ਸਮਝ ਜਾਣੀ ਜਿਹੜੇ ਭਰਾ ਵੀਰ ਨੇ ਲੈਣੀ ਆ।
ਹਾਂ, ਅੱਗੇ ਜਿਹੜੇ ਬਿਲਕੁਲ ਚੰਗੀ ਸਾਫ ਸੂਫ ਲਈ ਤੇ ਵੱਛੀ ਪੈਸਿਆਂ ਲਈ ਆਉਣ ਵਾਲੇ ਸਮੇਂ 'ਚ।
ਹਾਂਜੀ,
ਲਓ ਵੀ ਇਹਦੇ 'ਚ ਦੋਸਤੋ ਜਰਸੀ ਦਾ ਤੇ ਕੋਈ ਵੀਰ HF ਦਾ ਕ੍ਰੋਸ ਮੰਨ ਲੇ, ਵੱਛੀ ਸੋਹਣੀ ਆ।
ਬਾਕੀ ਆਂਦੀ ਨਹੀਂ ਕੋਸ਼ਿਸ਼ ਹੁਣ ਭਾਵੇਂ ਬਾਹਰ ਕਰਕੇ ਭਾਵੇਂ ਕਾਹਲੀ ਪਵੇ, ਉਦਾਂ ਤੇ ਠੰਡੀ ਠੰਡੀ ਪੂਰੀ ਆ।
ਆ ਨਹੀਂ ਕਾਹਲੀ ਕੂਲੀ ਵਾਲਾ ਤਾਂ ਕੋਈ ਐਡੀ ਗੱਲ ਨਹੀਂ ਹੈਗੀ ਵੈਸੇ ਕਾਹਲੀ ਪੈਣ ਵਾਲੀ ਤੇ।
ਹਾਂ,
ਆਹ ਦੇਖੋ, ਐਨ 10 ਕਿਲੋ ਦੁੱਧ ਨਾ,
10 ਕਿਲੋ 10 ਤੋਂ ਬਾਹਰ ਹੋਊਗਾ ਵੀਰ ਜੀ, ਆਪਾਂ ਕਿਲੋ ਖੰਡ ਘੱਟ ਹੀ ਦੱਸੀਦਾ ਵਾ।
ਕੋਈ ਕਿਸੇ ਰਕਮ ਦੇ ਛਿੱਟਾ ਛੱਟਾ ਛੁੱਟਾ ਨਹੀਂ ਮਾਰਦੀ,
ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਨਹੀਂ ਐ ਬੱਚਿਆਂ ਵਾਂਗੂ ਮਾਰਦੀ ਆ ਪੂਰੀਆਂ ਛਾਲਾਂ ਕਿ ਨਹੀਂ।
ਹਾਂਜੀ,
ਆ ਚੰਗੀ ਆ ਵੱਛੀ, ਆਹ ਵੇਖਿਆ ਜੀ, ਆ ਲੈ
ਓਏ ਬਸ।
ਲਓ ਵੀ ਭਰਾਵੋ, 10 ਕਿਲੋ ਦੁੱਧ, ਬਾਕੀ ਲੇਵੇ ਲੂਵੇ ਤੇ ਜਿੰਨੀ ਆ ਸਾਫ ਸੁਥਰੀ ਆ, ਝੋਲਾ ਝਾਲਾ ਬਹੁਤ ਸੋਹਣਾ ਥੱਲਿਓਂ। ਤੇ ਇਹ ਆਪਣੇ ਘਰੇ ਨਿਸ਼ਾਨ ਤੁਸੀਂ ਦੱਸਿਆ 2-4 ਦਿਨ ਹੋਏ ਬਣੀ ਨੂੰ,
3 ਦਿਨ ਹੋਏ ਵੀਰ ਜੀ ਟੀਕਾ ਭਰਾਏ ਨੂੰ।
ਟੀਕਾ 3 ਦਿਨ ਹੋ ਗਏ ਭਰਾਏ ਨੂੰ।
ਹਾਂ,
ਲਓ ਜੀ, 3 ਦਿਨ ਦਾ ਸਮਾਂ ਹੋ ਗਿਆ, ਟੀਕਾ AI ਹੋ ਗਈ ਆ ਡਨ। ਤੇ ਉਹ ਆਉਣ ਵਾਲਾ ਸਮਾਂ ਦੋਸਤੋ ਨਿਕਲ ਵੀ ਆਉਂਦੇ ਕਿਸੇ ਭਰਾ ਦੀ, ਉਹ ਕਿਸਮਤ ਆ, ਕਿਸੇ ਭਰਾ ਦਾ ਲੱਕ ਆ। ਨਿਸ਼ਾਨ ਚੰਗਾ ਗਿਫਟ ਕਿੰਨੇ ਦਾ ਦੇਣਾ?
ਇਹ 27,000 ਦਾ ਵੀਰ ਜੀ।
27,000 ਦਾ ਦੇ ਦੀਏ ਕਸਰ ਕੁਸਰ ਜੀ ਕੱਢ ਕੇ ਵਿੱਚੋਂ।
ਹਾਂਜੀ, ਨੇ ਕਸਰ ਪਹਿਲੇ ਕਰਦੀ ਆਪਾਂ ਮੁੱਲ ਨਹੀਂ ਕੀਤਾ।
ਅੱਛਾ, ਤੋਲਤੀ ਪਹਿਲਾਂ ਹੀ।
ਹਾਂ, ਪਹਿਲੇ ਤੋਲਤੀ ਵੀਰ ਜੀ।
ਚਲੋ ਦੋਸਤੋ, 27,000 ਦੀ ਇਹ ਵੱਛੀ ਤੁਹਾਨੂੰ ਮਿਲ ਜੂਗੀ।
ਹਾਂ,
ਬਾਕੀ
ਦੁੱਧ ਦਹੋਂ ਬਾਹਰ ਆ, 10 ਤੇ ਜਿੱਦਾਂ ਮਰਜੀ ਭਾਵੇਂ ਵੀਰ ਮੇਰਾ ਆਨਲਾਈਨ ਲੈ ਜੇ, ਭਾਵੇਂ ਇਥੋਂ ਚਾਰ ਡੰਗ ਚ ਹੋ ਜਾਏ, ਜਿੱਦਾਂ ਮਰਜੀ ਤਸੱਲੀ ਕਰੀ ਜਾਵੇ।
ਹਾਂ, ਬਾਕੀ ਵੱਛੀ ਸੋਹਣੀ।
ਹਾਂ, ਆ ਵੀ ਦੇ ਦਾਂਗੇ 27,000 ਦੀ 13 ਕਿਲੋ ਵਾਲੀ।
ਲਓ ਜੀ, ਇਹ 28,000 ਦੀ ਆਖੀ ਸੀ, ਇਹ ਵੀ 27,000 ਦੀ ਹੋ ਗਈ ਤੇ ਪਿਛਲੀ 38,000 ਦੀ ਤੁਹਾਨੂੰ ਦੇ ਦੇਣੀ ਆ ਸੱਜਰ।
ਇਹਦਾ 28 ਆਖਿਆ ਜਾਂ 27 ਦੀ ਦੇ ਦਾਂਗੇ। ਹਾਂਜੀ ਹਾਂਜੀ, ਬਿਜਲੀ 38,000 ਦੀ।
ਤੇ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਚੋ ਕੇ ਵਿਖਾ ਵੀ ਦਿੱਤੀ ਆ।
ਹਾਂਜੀ
ਤੇ ਇੱਧਰ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਈ ਆ, ਝੋਟੀ ਦਿਖਾਈ ਆ, ਇਹ 78,000 ਦੀ।
ਹਾਂਜੀ, 78,000 ਦੀ ਜੀ।
ਠੀਕ ਆ ਜੀ, ਇਹ ਪੜਤਾ ਦੋਸਤੋ ਵਾਜਬ ਜਾਇਜ਼ ਰੇਟ ਆ। ਜਿੰਨੇ ਵੀ ਆ ਪਸ਼ੂ ਸਾਫ ਸੁਥਰੇ ਆ, ਠੀਕ ਆ ਜੀ। ਤੇ ਕੋਈ ਮੇਰਾ ਵੀਰ ਜਿੱਦਾਂ ਮਰਜ਼ੀ ਆਪਣੀਆਂ ਤਸੱਲੀਆਂ ਕਰੋ, ਠੀਕ ਆ ਜੀ। ਆਪਾਂ ਵਾਰ-ਵਾਰ ਸਾਰੇ ਭਰਾਵਾਂ ਨੂੰ ਕਹਿੰਦੇ ਹੁੰਦੇ ਆ, ਜਿੱਦਾਂ ਵੀ ਪੈਸੇ ਖਰਚ ਕਰਨੇ ਤੁਹਾਡਾ ਹੱਕ ਬਣਦਾ ਇੱਥੇ ਤਸੱਲੀ ਕਰਨ ਦਾ। ਇੱਕ ਟਾਈਮ ਕਰੋ, ਚਾਰ ਟਾਈਮ ਕਰੋ। ਨਿਸ਼ਾਨ ਵੀਰੇ, ਇਹ ਨਗ ਨੇ ਅੱਜ।
ਹਾਂਜੀ ਜੀ, ਨੰਬਰ ਹੈਗਾ 70876
ਮੱਝ ਦਾ ਦੱਸ ਦੇ ਬੜਾ ਕਿ ਉਦਾਂ
ਹਾਂਜੀ ਠੀਕ ਹੈ ਵੀਰੇ।
74417। ਹਾਂਜੀ,
ਹਾਂਜੀ, ਕੋਈ ਗੱਲ?
ਮੈਂ ਮੱਝ ਦਾ ਬੜਾ ਦੱਸ ਦੇ ਤੇ ਲਿਆਂਦੀ ਆ, ਪਰ ਲੀਟਰ
ਉਹ ਪਰ ਜੀ ਨਹੀਂ ਲਾਉਂਦੇ, ਉਹ ਆਪਾਂ ਵੀਡੀਓ 'ਚ ਨਹੀਂ ਨਾ ਪਾਉਣੀ,
ਅੱਛਾ
ਪਾਈ
ਜਿੱਦਣ ਜੀ ਲਾਊਗੀ ਫੇਰ ਪਾਵਾਂਗੇ।
ਅੱਛਾ, ਦੁੱਧ ਹੈਗਾ ਮੈਂ ਥੱਲੇ,
6 ਕਿਲੋ ਦੁੱਧ ਆ, ਉਹ ਵੀ ਪਰਸੋਂ ਦੀ ਬਣੀ ਆ।
ਪਰਸੋਂ ਦੀ ਬਣੀ ਸੌਰੀ ਆ, ਨੀਲੀ ਰੱਖਦੀ ਪੱਖ।
ਹਾਂਜੀ ਹਾਂਜੀ ਹਾਂਜੀ, ਪਿਓਰ ਨੀਲੀ ਦੀ ਵੀ ਜੀ।
ਲਓ ਵੀ ਬਿੱਲੀ ਅੱਖ ਆ ਦੋਸਤੋ, ਮੱਥੇ ਬੱਲ, ਬੱਗੀ ਮੁੱਛ, ਨਾਸ ਵੇਖ ਸਕਦੇ ਜੇ ਬੱਗੀ ਆ, ਚਾਰੇ ਪੈਰਾਂ ਤੇ ਮਾਰਕਿੰਗ ਆ।
ਹਾਂਜੀ,
ਜਿਹੜੀ ਮੱਝ ਨਿਸ਼ਾਨ ਕੋਲੇ ਆਈ ਆ, 6 ਕਿਲੋ ਦੁੱਧ ਆ ਤੇ ਪਰਸੋਂ ਦੀ ਸੌਰੀ ਆ, ਠੀਕ ਆ ਜੀ। AI ਹੋਈ ਆ, ਇਹਨੂੰ ਟੀਕਾ ਲਵਾਇਆ। ਇਹ ਮੇਰੇ ਭਰਾ ਨੇ ਕਿਸੇ ਨੇ ਲੈਣੀ ਆ, ਤੁਹਾਡੀ ਆਪਦੀ ਇੱਛਾ ਖਰੀਦਦਾਰੀ ਕਰ ਸਕਦੇ ਜੇ। ਦੁੱਧ 6 ਅੱਜ ਪਹਾੜੇ ਭੁੜੇ ਤੇ ਮਿਲਦੀ ਕਿ ਨਹੀਂ?
ਕਿਉਂਕਿ ਟੀਕੂ ਵੀ ਫੇਰ ਦੇਣੀ ਆ ਜੇ, ਮਤਲਬ ਟੀਕਾ ਲੈਂਦੀ ਆ ਨਾ, ਉੱਥੇ ਆਪਾਂ ਪਹਾੜੇ ਤੇ ਚੋਈ ਆ।
ਇਹ ਨਵੀਂ ਥਾਂ ਤੇ ਆ ਗਈ।
ਹਾਂਜੀ, ਤੇ ਤਾਂ ਕਰਕੇ ਇਸੇ ਕਰਕੇ ਵੀਡੀਓ 'ਚ ਨਹੀਂ ਨਾ ਪਾਈ ਆਪਾਂ ਵੀਰ ਜੀ ਫਿਰ।
ਆਹੋ ਠੀਕ ਆ, ਠੀਕ ਆ।
ਹਾਂ,
ਲਓ ਦੋਸਤੋ, ਵੀਡੀਓ ਦੇ ਵਿੱਚ ਵਿਖਾਉਣ ਦਾ ਵੀਰਾਂ ਦਾ ਵੀ ਅੱਜ ਕੋਈ ਇਰਾਦਾ ਨਹੀਂ ਸੀਗਾ ਤੇ ਭਾਊ ਸਾਡਾ ਮਗਰ ਬੈਠਾ ਆਂਦਾ ਵੀ ਚਲੋ ਵਿਖਾ ਦਿਓ ਕਿਸੇ ਭੈਣ ਭਰਾ ਦੇ ਜਿਹੜਾ ਸੰਪਰਕ ਚ ਆ ਜੇ।
ਜਿਹੜਾ ਭਾਊ ਹੱਥ ਤੇ ਫੜ ਕੇ ਰੱਖੇ ਇੱਥੇ।
ਹਾਂ ਬਿਲਕੁਲ ਬਿਲਕੁਲ। ਤੇ ਇਹਦੇ ਥੱਲੇ 6 ਕਿਲੋ ਦੁੱਧ ਆ ਦੋਸਤੋ ਤੇ ਟੀਕਾ ਟੂਕਾ ਇਹਨੇ ਲਵਾਇਆ ਇੱਥੇ ਆਣ ਕੇ ਤੇ ਪਰਸੋਂ ਦੀ ਜਿਹੜੀ ਬਣੀ ਆ ਮੇਰੇ ਪੱਕੀ ਥਣਾ ਤੋਂ ਉਹਨਾਂ ਦੀ ਪਾਸ ਆ।
6 ਕਿਲੋ ਇੱਕੋ ਟਾਈਮ ਮਿਲਦੀ ਵੀਰ ਜੀ ਸਵੇਰ ਦੇ ਟਾਈਮ। ਹਾਂਜੀ, ਟੀਕਾ ਲਵਾਇਆ। ਹਾਂਜੀ, ਐ ਪਾਸ ਆ ਬਾਕੀ ਵੀਰ ਜੀ, ਚਵਾਈ ਇੱਕ ਨੰਬਰ, ਕਿਉਂਕਿ ਟੀਕਾ ਲਾ ਕੇ ਮਿਲਦੀ ਹੈ ਨਾ, ਫਿਰ ਤਾਂ ਕਰਕੇ ਨਹੀਂ ਆਪਾਂ ਦੱਸੀ ਇਹਨੂੰ ਪਹਾੜੇ ਤੇ।
ਉਹ ਤੇਰਾ ਇਰਾਦਾ ਵੀ ਸਿੱਧੀ ਸੁੱਧੀ ਕਰ ਲਈਏ, ਪਹਾੜੇ ਭੂੜੇ ਤੇ ਆ ਜੇ।
ਹਾਂ, ਸਿੱਧੀ ਕਰਕੇ ਫੇਰ ਦਵਾਂਗੇ ਵੀਰ ਜੀ।
ਬਿਲਕੁਲ।
ਹਾਂਜੀ,
ਤੇ ਚਲੋ ਮੁੱਲ ਮੱਲ ਫਿਰ ਜਿਹੜੇ ਜਦੋਂ ਸਿੱਧੀ ਸੁੱਧੀ ਹੋਈ ਉਦੋਂ ਕਰ ਲਿਆ ਜੇ।
ਮੋਲ ਤੇ ਤਾਂ ਜਾਇਜ਼ ਹੀ ਆ, ਪਰ ਹੁਣ ਸੈੱਟ ਕਰ ਲਈਏ ਨਾ।
ਚਲੋ ਗੱਲ ਕਰ ਲਿਓ ਕੋਈ
ਆਹ ਜਿਹੜਾ ਮੱਝ ਦਾ ਜੇ ਤੇ ਆਹ ਗਾਂ ਦਾ ਜੇ ਦਾ
ਆਹ ਜਿਹੜੇ ਭਰਾਏ ਆ ਕੱਲ ਪਰਸੋਂ।
ਹਾਂਜੀ,
ਲਓ ਵੀ ਇਹ ਸਟਰਾ ਜਿਹੜੀਆਂ ਦੋਸਤੋ, ਠੀਕ ਹੈ ਜੀ, ਆਹ ਸਟਰਾ ਕੋਲ ਹੈਗੇ ਆ ਭਾਊ ਉਹਨਾਂ ਨੇ ਫੜੇ ਆ ਵੀ ਤੁਹਾਡੇ ਸਾਹਮਣੇ ਆ।
ਨਹੀਂ।
ਵੱਛੀ ਨੂੰ ਭਰਾਇਆ ਉਹ ਵੀ ਮਿਲ ਜੂਗਾ, ਜਿਹੜਾ ਮੱਝ ਨੂੰ ਭਰਾਇਆ ਉਹ ਵੀ ਮਿਲ ਜੂਗਾ। ਤੇ ਰੇਟ ਇਹਦਾ ਮੇਰਾ ਵੀਰ ਫੋਨ ਕਰ ਲਿਓ ਜੇ।
ਅੱਜ ਨਿਸ਼ਾਨ ਦਾ ਇਰਾਦਾ ਹੋਇਆ ਤੇ ਅੱਜ ਤੁਹਾਨੂੰ ਫੋਨ ਫੋਨ ਦੇ ਉੱਤੇ ਰੇਟ ਦੱਸ ਦੂਗਾ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਟਿਕਟ ਕਾ ਹੋਊਗਾ, ਕਿਲੋ ਖੰਡ ਹੋਰ ਵੱਧ ਗਈ ਦੁੱਧ ਦੀ, ਉਸ ਹਿਸਾਬ ਨਾਲ ਗੱਲ ਕਰ ਦਿਆਂਗੇ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ ਜੀ। ਮੱਝ ਚੰਗੀ ਹੈ ਭਰਾ, ਕੋਈ ਕਿ ਨੀਲੀ ਦਾ ਸ਼ੌਕੀਨ ਆ ਤੇ ਮੱਝ ਖਰੀਦ ਸਕਦੇ ਜੇ, ਜਾਇਜ਼ ਮਿਲ ਜੂਗੀ ਤੁਹਾਨੂੰ। ਤੇ ਨਿਸ਼ਾਨ, ਇੱਕ ਨੰਬਰ ਬੋਲ।
ਨੰਬਰ ਹੈਗਾ ਵੀਰ ਜੀ 70876 74417।
ਠੀਕ ਆ ਮਹਾਰਾਜ।
ਹਾਂਜੀ।
ਓਕੇ ਭਰਾ।
ਹਾਂਜੀ ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਇਹ ਸਨ ਵੀਰ ਨਿਸ਼ਾਨ ਦੇ ਕੋਲ ਅੱਜ ਐਨੀਮਲ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ। ਬਾਕੀ ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ, ਆਪਦਾ ਤਾਲਮੇਲ ਤੁਸੀਂ ਬਣਾ ਲਿਆ ਕਰੋ।
ਕਿਉਂਕਿ ਮਾਲ ਡੰਗਰ ਤੇ ਵਾਧੂ ਮਿਲਦਾ, ਕਿਉਂਕਿ ਆਪਾਂ ਜਿੱਥੋਂ ਵੀ ਲੈਨੇ ਦੋ ਟਾਈਮ ਚੋ ਕੇ ਲਈਦਾ, ਉਦਾਂ ਮਾਲ ਡੰਗਰ ਨਹੀਂ ਲਈਦਾ।
ਹਾਂ,
ਕਈ ਹੁਣ ਵੀਡੀਓ ਪਾ ਦਿੰਦੇ, ਕਈ ਵੀਰ ਆਖੀ ਜਾਂਦੇ ਦਵਾ ਦਾ ਲਿਆਣ ਕੇ ਜਿਹਦੇ ਵਿੱਚ ਲਾਮਾ ਫਿਰ ਆਉਂਦਾ ਏਦਾਂ ਚੰਗੇ।
ਹੁਣ ਕਈਆਂ ਵੀਰਾਂ ਨੇ, ਚਲੋ ਆਪਾਂ ਗੱਲ ਨਹੀਂ ਕਰਦੇ, ਸਾਰੇ ਭੈਣ ਭਰਾ ਹੀ ਆਪਣੇ, ਕਈਆਂ ਨੇ ਵੀਰਾਂ ਨੇ ਇੱਕ ਟਾਈਮ ਇੱਕ ਡੰਗ ਵੀ ਨਹੀਂ ਚੋਈ ਹੁੰਦੀ, ਕਹਿਣਗੇ 12 ਕਿਲੋ ਦੁੱਧ ਆ ਜੀ, ਹਨਾ।
ਹਾਂਜੀ ਹਾਂਜੀ, ਹਾਂ, ਆਪਣਾ ਕੰਮ ਉਹ ਆਪਾਂ ਚਵਾ ਕੇ ਦੇਣਾ ਵਾ, ਭਾਵੇਂ ਚਾਰ ਡੰਗ ਚੋਲੇ ਤੇ ਭਾਵੇਂ ਦੋ ਡੰਗ ਚੋਲੇ।
ਆਪਾਂ ਤਾਂ ਬਿਲਕੁਲ ਨਿਸ਼ਾਨ ਆਪਦਾ ਪਸ਼ੂ ਦੇਣਾ ਵੀਰਾਂ ਨੂੰ।
ਹਾਂਜੀ।
ਤੇ ਲਓ ਵੀ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਕਾਲ ਕਰੋ, ਇੱਥੇ ਆਣ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।